ਹਾਂਜੀ, ਖੜੇ ਹਾਂ ਦੋਰਾਹਾ ਰੋਪੜ ਦੇ ਉੱਪਰ ਸ੍ਰੀ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਪਰ। ਬੜਾ ਹੀ ਇਤਿਹਾਸਕ ਮਾਰਗ ਹੈ, ਕਿਉਂਕਿ ਸ੍ਰੀ ਗੁਰੂ ਗੋਬਿੰਦ ਸਿੰਘ ਮੁਗਲਾਂ ਦੇ ਨਾਲ ਲੜਾਈ ਦੇ ਦੌਰਾਨ ਇਸੇ ਰਸਤੇ ਦੇ ਰਾਹੀਂ ਦੱਖਣ ਪੁੱਜੇ ਸਨ। ਦੇਖ ਸਕਦੇ ਹੋ ਕਿ ਸਾਹਮਣਾ ਗੁਰਦੁਆਰਾ ਸ੍ਰੀ ਕਟਾਣਾ ਸਾਹਿਬ ਹੈ। ਇਸ ਗੁਰਦੁਆਰਾ ਸਾਹਿਬ ਨੂੰ ਜਾਣ ਵਾਲਾ ਜੋ ਪੁਲ ਹੈ, ਉਸ ਦੀ ਹਾਲਤ ਦੇ ਬਾਰੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਖਸਤਾ ਹਾਲਤ ਹੈ। ਥਾਂ ਥਾਂ ਤੋਂ ਇਹ ਪੁਲ ਟੁੱਟਿਆ ਹੋਇਆ ਹੈ, ਇਸ ਦੀ ਰੇਲਿੰਗ ਟੁੱਟ ਚੁੱਕੀ ਹੈ। ਰਾਤ ਬਰਾਤੇ ਅਗਰ ਕੋਈ ਮੋਟਰਸਾਈਕਲ ਜਾਂ ਗੱਡੀ ਇਸ ਕਿਨਾਰੇ ਆਪਣਾ ਬੈਲੈਂਸ ਗਵਾ ਲੈਂਦੀ ਹੈ ਤਾਂ ਉਹ ਸਿੱਧਾ ਨਹਿਰ ਵਿੱਚ ਡਿੱਗੇਗੀ। ਪਹਿਲਾਂ ਵੀ ਇਸ ਨਹਿਰ ਦੇ ਉੱਪਰ ਕਈ ਘਟਨਾਵਾਂ ਹੋ ਚੁੱਕੀਆਂ ਨੇ, ਕਈ ਬਸਤੇ ਰਸਤੇ ਘਰ ਉੱਜੜ ਚੁੱਕੇ ਨੇ। ਪਿਛਲੇ ਦਿਨੀ ਵੀ ਫਰੀਦਕੋਟ ਨਜ਼ਦੀਕ ਇੱਕ ਪੁਲ ਦੇ ਉੱਪਰੋਂ ਦੀਪ ਕੰਪਨੀ ਦੀ ਬੱਸ ਡਰੇਨ ਵਿੱਚ ਡਿੱਗਣ ਦੇ ਨਾਲ ਅੱਠ ਪਰਿਵਾਰਾਂ ਦੇ ਹੱਸਦੇ ਵਸਦੇ ਘਰ ਉੱਜੜ ਗਏ ਸਨ। ਇਸ ਪੁਲ ਦੀ ਹਾਲਤ ਬਹੁਤ ਹੀ ਖਸਤਾ ਹਾਲਤ ਹੈ। ਦੇਖ ਸਕਦੇ ਹੋ ਕਿ ਇਸ ਦੀ ਜੋ ਰੇਲਿੰਗ ਹੈ, ਆਇਰਨ ਰੇਲਿੰਗ ਹੈ, ਲੋਹੇ ਦੀ ਲੱਗੀ ਹੋਈ ਰੇਲਿੰਗ ਹੈ, ਉਹ ਵੀ ਥਾਂ ਥਾਂ ਤੋਂ ਟੁੱਟ ਚੁੱਕੀ ਹੈ ਤੇ ਮੋਟਰਸਾਈਕਲ ਜਾਂ ਗੱਡੀ ਇਸ ਵਿੱਚ ਆਸਾਨੀ ਨਾਲ ਗਿਰ ਸਕਦੀ ਹੈ। ਪਹਿਲਾਂ ਵੀ ਇਸ ਜਗ੍ਹਾ ਦੇ ਉੱਪਰ ਕਈ ਘਟਨਾਵਾਂ ਵਾਪਰ ਚੁੱਕੀਆਂ ਨੇ। ਜੋ ਸੰਬੰਧਿਤ ਅਧਿਕਾਰੀ ਨੇ, ਬਾਰ-ਬਾਰ ਉਹਨਾਂ ਨਾਲ ਗੱਲਬਾਤ ਕਰਨ ਦੇ ਬਾਵਜੂਦ ਵੀ ਇਸ ਵੱਲ ਉਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ। ਅੱਜ ਫਿਰ ਜਦੋਂ ਇਸ ਬਾਬਤ ਨਹਿਰੀ ਵਿਭਾਗ ਦੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਨਵੇਂ ਪ੍ਰੋਜੈਕਟ ਦੇ ਅਧੀਨ ਇਹ ਪੁਲ ਨਵਾਂ ਬਣਾਇਆ ਜਾਵੇਗਾ। ਜੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਅਗਰ ਇਸ ਪੁਲ ਦੇ ਉੱਪਰ ਕੋਈ ਹਾਦਸਾ ਹੋ ਜਾਂਦਾ, ਘਟਨਾ ਵਾਪਰ ਜਾਂਦੀ ਹੈ, ਤਾਂ ਉਹਨਾਂ ਨੇ ਕਿਹਾ ਕਿ ਮਸਲਾ ਉਹਨਾਂ ਦੇ ਧਿਆਨ ਵਿੱਚ ਆ ਗਿਆ ਤੇ ਬਹੁਤ ਜਲਦੀ ਹੀ ਉਹ ਇਸ ਦੀ ਰਿਪੇਅਰ ਕਰਾ ਕੇ ਇਸ ਗੱਲ ਨੂੰ ਯਕੀਨੀ ਬਣਾਉਣ ਦੀ ਕੋਸ਼ਿਸ਼ ਕਰਨਗੇ ਕਿ ਇਸ ਵਿੱਚ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ। ਇਸ ਸੰਬੰਧੀ ਜਦੋਂ ਨਹਿਰੀ ਵਿਭਾਗ ਦੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਇਹ ਪੁਲ ਨਵੇਂ ਪ੍ਰੋਜੈਕਟ ਦੇ ਅਧੀਨ ਨਵਾਂ ਬਣਾਇਆ ਜਾਣਾ ਹੈ। ਪਰੰਤੂ ਜਦੋਂ ਉਹਨਾਂ ਨੂੰ ਇਹ ਪੁੱਛਿਆ ਗਿਆ ਕਿ ਆਮ ਲੋਕਾਂ ਦੀ ਸੇਫਟੀ ਦਾ ਕੀ ਪ੍ਰਬੰਧ ਹੈ, ਤਾਂ ਉਹਨਾਂ ਨੇ ਕਿਹਾ ਕਿ ਉਹ ਬਹੁਤ ਜਲਦੀ ਇਸ ਪੁਲ ਦੀ ਰਿਪੇਅਰ ਕਰਵਾ ਕੇ ਇਸ ਨੂੰ ਸਹੀ ਕਰਾਉਣ ਦੀ ਕੋਸ਼ਿਸ਼ ਕਰਨਗੇ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਹਾਦਸੇ ਤੋਂ ਬਚਾਅ ਹੋ ਸਕੇ।